Firozpur De pind Kunde ਵਿੱਚ ਨਸ਼ੇ ਕਾਰਨ ਹੋਈ ਚੌਥੀ ਮੌਤ। ਨਸ਼ੇ ਦਾ ਕਹਿਰ ਫਿਰੋਜ਼ਪੁਰ ਵਿੱਚ ਲਗਾਤਾਰ ਜਾਰੀ ਹੈ। ਇਸ ਪਿੰਡ ਦੇ ਵਿੱਚ ਹਫਤੇ ਵਿੱਚ ਚੌਥੀ ਮੌਤ ਹੋ ਚੁੱਕੀ ਹੈ। ਫਿਰੋਜ਼ਪੁਰ ਦੇ ਵਿੱਚ ਨਸ਼ੇ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਬੇਸ਼ੱਕ ਪੁਲਿਸ ਪ੍ਰਸ਼ਾਸਨ ਨਸ਼ੇ ਨੂੰ ਖਤਮ ਕਰਨ ਦੇ ਦਾਅਵੇ ਕਰ ਰਿਹਾ ਹੈ, ਪਰ ਪਿੰਡ ਕੁੰਡੇ ਵਿੱਚ ਲਗਾਤਾਰ ਹੋ ਰਹੀਆਂ ਮੌਤਾਂ ਅੱਗੇ ਇਹ ਸਭ ਦਾਅਵੇ ਖੋਖਲੇ ਸਾਬਤ ਹੋ ਰਹੇ ਹਨ। ਪਿੰਡ ਕੁੰਡੇ ਫਿਰੋਜ਼ਪੁਰ ਦਾ ਇਹ ਪਿੰਡ, ਜਿੱਥੇ ਕੁਝ ਦਿਨ ਪਹਿਲਾਂ ਨਸ਼ੇ ਕਾਰਨ ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਉਹਨਾਂ ਦੇ ਸਿਵੇ ਹਾਲੇ ਠੰਡੇ ਨਹੀਂ ਹੋਏ ਸੀ ਤਾਂ ਫਿਰ ਇੱਕ ਨੌਜਵਾਨ ਦੀ ਮੌਤ ਹੋ ਗਈ। ਫਿਰੋਜ਼ਪੁਰ ਦੇ ਅੰਦਰ ਨਸ਼ੇ ਨਾਲ ਮੌਤਾਂ ਹੋ ਜਾਣ ਦੀਆਂ ਖਬਰਾਂ ਪਿਛਲੇ ਕਈ ਦਿਨਾਂ ਤੋਂ ਆ ਰਹੀਆਂ ਨੇ, ਪਰ ਇੱਕ ਹਫ਼ਤੇ ਦੇ ਅੰਦਰ ਹੀ ਹੋਈ ਚੌਥੀ ਮੌਤ ਕਾਰਨ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਉੱਠ ਰਹੇ ਹਨ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਇਆ, ਜਿੱਥੇ ਨਸ਼ੇ ਕਾਰਨ ਹੋ ਰਹੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਜ ਇੱਕ ਹੋਰ ਰਣ- ਰਣਜੀਤ ਸਿੰਘ ਨਾਮਕ ਨੌਜਵਾਨ ਦੀ ਨਸ਼ੇ ਦੇ ਕਾਰਨ ਮੌਤ ਹੋ ਗਈ। ਦੱਸ ਦਈਏ ਕਿ ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿੱਚ ਇਹ ਲਗਾਤਾਰ ਚੌਥੀ ਮੌਤ ਹੈ, ਜੋ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਖੜ੍ਹੇ ਕਰ ਰਹੀ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ, ਜਿਸ ਨੂੰ ਰੋਕਣ ਵਿੱਚ ਪੁਲਿਸ ਨਾਕਾਮ ਰਹੀ ਹੈ, ਤਾਂ ਉਹਨਾਂ ਦੇ ਪਿੰਡ ਰੋਜ਼ਾਨਾ ਹੀ ਕੋਈ ਨਾ ਕੋਈ ਮੌਤ ਹੋ ਰਹੀ ਹੈ। ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਹਫ਼ਤੇ ਦੇ ਵਿੱਚ ਚਾਰ ਮੌਤਾਂ ਹੋ ਚੁੱਕੀਆਂ ਹਨ, ਪਰ ਨਸ਼ੇ ਵੇਚਣ ਵਾਲਿਆਂ ਦੇ ਹੌਸਲੇ ਅਜੇ ਵੀ ਬੁਲੰਦ ਹਨ। ਪਤਾ ਨਹੀਂ ਅਜੇ ਤੱਕ ਕਿੰਨੀਆਂ ਮਾਵਾਂ ਦੇ ਪੁੱਤ ਇਸ ਨਸ਼ੇ ਦੀ ਬਲੀ ਚੜ੍ਹਨਗੇ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਤਾਂ ਜੋ ਹੋਰ ਕੋਈ ਨੌਜਵਾਨ, ਕਿਸੇ ਮਾਂ ਦਾ ਪੁੱਤ ਇਸ ਨਸ਼ੇ ਦੀ ਬਲੀ ਨਾ ਚੜ੍ਹੇ, ਤਾਂ ਇਸ ਤੇ ਕੰਟਰੋਲ ਪਾਇਆ ਜਾ ਸਕੇ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।
ਲੈ ਗਿਆ। ਹਾਏ, ਮੇਰਾ ਨਾਂ ਜਸਵਿੰਦਰ ਹੈ। ਮੇਰੇ ਘਰ ਵਾਲਾ ਆਏ ਚਿੱਟਾ ਲਾਉਂਦਾ ਸੀ। ਇਹ ਚਿੱਟਾ ਲਾਉਂਦਾ ਟੀਕੇ ਵੇ, ਟੀਕੇ ਲਾਉਂਦਾ ਸੀ ਭਰਾਵਾ ਇਹ ਵੇ, ਚਿੱਟੇ ਦੇ ਟੀਕੇ ਲਾਉਂਦਾ ਸੀ, ਚਿੱਟਾ ਲਾਉਂਦਾ ਟੀਕਿਆਂ 'ਚ, ਇਹਨੂੰ ਚਿੱਟਾ ਲੈ ਗਿਆ। ਹਾਏ, ਅੱਜ ਚੌਥੀ ਮੌਤ ਹੋ ਚੁੱਕੀ ਚਿੱਟੇ ਨਾਲ। ਆਏ, ਅੱਜ ਛੇਵਾਂ ਦਿਨ ਹੋਇਆ। ਆਏ ਵੇ ਭਰਾਵਾ ਨੂੰ ਚਿੱਟਾ ਲੈ ਗਿਆ ਵੇ, ਚਿੱਟੇ ਵਾਲਾ ਇਹਨੂੰ ਲੈ ਵੇ, ਚਿੱਟਾ ਲੈ ਕੇ ਬਹਿ ਗਿਆ।
ਆਹ, ਕੋਈ ਨੀ ਇਹਨਾਂ ਨੂੰ ਫੜਦੀ, ਇਹਨਾਂ ਨੂੰ ਕੋਈ ਫੜਨ ਵਾਲਾ ਹੀ ਨਹੀਂ ਹੈਗਾ। ਇਹ ਤਾਂ ਨੌਜਵਾਨ ਮੰਜਿਆਂ ਤੇ ਪਾਈ ਜਾਂਦੇ, ਚਿੱਟੇ ਵਾਲੇ ਨੌਜਵਾਨ ਮੰਜਿਆਂ ਤੇ ਪਾਈ ਜਾਂਦੇ ਵੇ ਭੋਰਾ ਭੋਰਾ ਦੀਆਂ ਜ਼ਿੰਦਗੀਆਂ ਰੋਲੀ ਜਾਂਦੇ, ਭੋਰਾ ਭੋਰਾ ਬੱਚੇ ਰੋਲੀ ਜਾਂਦੇ। ਬੱਚਿਆਂ ਦਾ ਕੌਣ ਇੱਥੇ? ਚਿੱਟੇ ਵਾਲਿਆਂ ਨੇ ਤਾਂ ਜ਼ਿੰਦਗੀਆਂ ਬਰਬਾਦ ਕਰਤੀਆਂ। ਸਾਡੇ ਸਾਈ ਸਰ ਤੋਂ ਕੋਲੇ ਚਿੱਟਾ ਲੈ ਗਿਆ, ਟੀਕੇ ਹੱਥਾਂ 'ਚ ਰਚ ਗਏ। ਚਿੱਟਾ ਚਿੱਟਾ ਵਾਧੂ ਵੇਚਦਾ, ਅਜੇ ਵੀ ਵਾਧੂ ਵੇਚਦਾ। ਸਾਡੀਆਂ ਚੌਥੀ ਮੌਤ ਹੋ ਗਈ, ਚਿੱਟਾ ਤਾਂ ਵੀ ਨਹੀਂ ਬੰਦ ਹੋਇਆ, ਚਿੱਟਾ ਤਾਂ ਵੀ ਨਹੀਂ। ਸਾਡੇ ਨੌਜਵਾਨ ਗਏ ਚਲੇ, ਚਿੱਟਾ ਤਾਂ ਵੀ ਨਹੀਂ ਬੰਦ ਹੋਇਆ, ਨੌਜਵਾਨ ਤੁਰ ਗਏ। ਮੇਰੇ ਚਾਚੇ ਦਾ ਮੁੰਡਾ ਵੀ ਇਸੇ ਕੰਮ 'ਚ। ਆਏ, ਸਰਕਾਰਾਂ ਪੈਸਾ ਖਾ ਕੇ ਬਹਿ ਜਾਂਦੀਆਂ, ਮਸਲਾ ਨਹੀਂ ਹੱਲ ਕਰਦੀਆਂ। ਪੁਲਿਸਾਂ ਵੀ ਖਾ ਪੈਸੇ ਲੈ ਲੈ ਖਾਈ ਜਾਂਦੇ ਆ, ਪੁਲਿਸਾਂ ਦੀ ਵੀ ਸਹਿਮਤੀਆਂ ਲੈ ਲੈਂਦੀਆਂ, ਮਹੀਨਾ ਮਹੀਨਾ ਲੈ ਕੇ ਬਹਿ ਜਾਂਦੇ ਆ। ਜੁੱਲੀਆਂ ਵਕਾਤੀਆਂ ਸਾਡੀਆਂ, ਚਿੱਟੇ ਨੇ ਜੁੱਲੀਆਂ ਵਕਾਤੀਆਂ, ਇੱਥੋਂ ਤੱਕ ਸਾਡੇ ਭਾਂਡੇ ਵੀ ਵਕਾਤੇ, ਪਾਣੀ ਪੀਣ ਲਈ ਗਲਾਸ ਨਹੀਂ ਰਹਿ ਗਿਆ, ਸਾਡੇ ਭਾਂਡੇ ਵੀ ਲੱਗ ਗਏ ਬਿਲੇ, ਸਾਡਾ ਕੁਛ ਨਹੀਂ ਰਹਿ ਗਿਆ, ਚਿੱਟਾ ਲੈ ਕੇ ਬਹਿ ਗਿਆ।
ਮੇਰਾ ਨਾਮ ਸੁਨੀਤਾ। ਮੇਰਾ ਵੀਰਾ ਏ ਛੋਟਾ ਮੇਰੇ ਤੋਂ, ਇਹ ਚਿੱਟੇ ਨਾਲ ਗਿਆ। ਆਏ ਵੀਰੇ, ਚਿੱਟਾ ਪਤਾ ਨਹੀਂ ਕਿੰਨਾ ਹੀ ਲਾਉਂਦੇ ਹੋਵੰਦੇ, ਘਰ ਦੀ ਕੋਈ ਚੀਜ਼ ਨਹੀਂ ਛੱਡੀ। ਆਏ, ਬੱਚੇ ਭੁੱਖੇ, ਮੰਜਾ ਵੀ ਨਹੀਂ ਕੋਈ ਛੱਡਿਆ, ਵੇਚਤਾ ਇਹਨੇ ਘਰ ਦਾ ਸਮਾਨ। ਹਾਂਜੀ, ਘਰ ਦੀ ਨੀ ਵਿਚਾਰੀ ਕੰਮ ਕਾਰ ਕਰਦੇ ਲਿਆ ਲਿਆ ਦਿੰਦੀ ਰਹੀ ਵੀਰੇ, ਕੂੜਾ ਹੀ ਸੁੱਟਦੀ ਸੀ। ਸਾਡਾ ਵੀਰਾ ਲੁੱਟ ਲਿਆ। ਅੱਗੇ ਸਾਡਾ ਹੀ ਅੱਠ ਦਿਨ ਨੀ ਵੀਰੇ ਨੂੰ ਏ ਜੋ ਲੁੱਟਿਆ ਗਿਆ। ਅਜੇ ਕੱਲ ਨੂੰ ਅੱਠ ਦਿਨ ਹੋਣੇ ਆ, ਮਗਰੇ ਇਹਨੇ ਵੀ ਤਿਆਰੀਆਂ ਕਰ ਲਈਆਂ। ਸਾਡੇ ਪੁਲਿਸ ਵਾਲੇ ਕੋਈ ਨਹੀਂ ਗੱਲ ਸੁਣਦੇ, ਅਸੀਂ ਨਹੀਂ ਸੁਣਦੇ ਸਾਡੀ। ਅਸੀਂ ਤਾਂ ਬੇਨਤੀਆਂ ਵੀ ਕਰਦੇ, ਅਸੀਂ ਅਰਦਾਸਾਂ ਵੀ ਕਰਦੇ ਨੇ, ਸਾਡੇ ਵੀਰ ਨੂੰ ਕੋਈ ਬਚਾ ਲੈਂਦਾ। ਅਸੀਂ ਵੀਰਾ ਚਾ ਦੇਣਾ। ਸਤਰ ਵਾਲੇ ਮਹੀਨਾ ਲੈਂਦੇ ਨੇ, ਨਾ ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਬੜੇ ਚਿ-
ਚਿੱਟੇ ਨਾਲ ਮੌਤ ਹੋਈ ਆ, ਚੌਥਾ ਸਾਡਾ ਬੰਦਾ ਜਾਂਦਾ, ਤੀਜਾ ਪਿਆ। ਘਰ ਘਰ ਚਿੱਟਾ ਵੇਚਦਾ ਪਿਆ।
ਬੜਾ ਜ਼ਿਆਦਾ, ਭਾਵੇਂ ਪੰਜਾਹ ਦਾ ਦੇ ਦੇਣ, ਭਾਵੇਂ ਸੌ ਦਾ ਦੇ ਦੇਣ, ਮੱਟੀਆਂ ਦੇ ਵਿੱਚੋਂ ਆਟਾ ਕੱਢ ਜਾਂਦੇ ਨੇ, ਭਾਂਡੇ ਲੈ ਜਾਂਦੇ ਨੇ, ਕੋਈ ਘਰ ਦੀ ਮੰਜੀ ਜੁੱਲੀ ਨਹੀਂ ਜੇ ਛੱਡਦੇ। ਨੌਜਵਾਨ ਨੌਜਵਾਨ ਚੜ੍ਹਦੀ ਮਾਲੀ ਜਾਂਦੇ ਜੇ। ਅਸੀਂ ਤਾਂ ਨੇ ਉਹਨਾਂ ਦੇ ਵੀ ਮਰਨ, ਉਹਨਾਂ ਦੇ ਵੀ ਮਰਨ, ਉਹਨਾਂ ਦੇ ਵੀ ਮਰਨ, ਚਿੱਟੇ ਦੇ ਰਾਹੀਂ ਜਾਂਦੇ ਰਹਿਣ। ਸਾਡਾ ਘਰ ਬਰਬਾਦ ਹੋ ਗਿਆ, ਮੁਲਕ ਜਾਨਾ, ਸਾਡਾ ਘਰ ਬਰਬਾਦ ਹੋ ਗਿਆ ਜੇ। ਘਰ ਘਰ ਦੁਕਾਨਦਾਰੀ ਬਣੀ ਪਈ ਜੇ, ਘਰ ਘਰ ਚਿੱਟਾ ਵੇਚਦਾ ਜੇ। ਸਾਨੂੰ ਤਾਂ ਚੌਂਕੀ ਚਾਹੀਦੀ ਜੇ, ਸਾਨੂੰ ਚੌਂਕੀ ਚਾਹੀਦੀ ਸਰਕਾਰ ਵੱਲੋਂ। ਆ ਚੌਥੀ ਮੌਤ ਹੋ ਗਈ ਛਿਆਂ ਦਿਨਾਂ ਬਾਅਦ। ਛਿਆਂ ਦਿਨਾਂ ਬਾਅਦ ਨਹੀਂ, ਇੱਕ ਦਿਨ ਛੱਡਦੇ ਨੇ ਬਸ। ਘਰ ਘਰ ਵੀਰ ਚਿੱਟਾ ਵੇਚਦਾ ਪਿਆ ਜੇ, ਘਰ ਘਰ ਦੁਕਾਨਦਾਰੀਆਂ ਬਣੀਆਂ ਜੇ। ਸਾਨੂੰ ਬੰਦ ਹੋਣਾ ਚਾਹੀਦਾ ਹੈ, ਬੰਦ ਕਰਾਓ ਸਾਡੇ ਵਾਸਤੇ। ਅਸੀਂ ਤਾਂ ਕਿਵੇਂ ਬੱਚੇ
ਹੋ ਗਈਆਂ ਨੇ ਸਾਡੀਆਂ ਚਿੱਟੇ ਕਰਕੇ।
ਪੰਜ ਚਾਰ ਦਸ ਪੰਜ ਚਾਰ।
ਹਾਂ ਹਾਂਜੀ, ਪਿੰਡ ਦੇ ਵਿੱਚ ਹੋ ਗਈਆਂ ਚਿੱਟੇ ਕਰਕੇ, ਛੇ ਮੌਤਾਂ ਹੋ ਚੁੱਕੀਆਂ ਨੇ। ਤਿੰਨ ਤਾਂ ਸਾਡੀਆਂ ਘਰ ਦੀਆਂ ਹੀ ਨੇ, ਘਰ ਘਰ ਦੀਆਂ ਹੀ ਤਿੰਨ ਮੌਤਾਂ ਹੋ ਗਈਆਂ ਨੇ, ਘਰ ਪਰਿਵਾਰ ਦੀਆਂ ਹੀ, ਇੱਕ ਹਫ਼ਤੇ ਦੇ ਵਿੱਚ ਵਿੱਚ। ਸਰਕਾਰਾਂ ਨਿਕੰਮੀਆਂ ਨੇ, ਸਾਡੇ ਵਾਸਤੇ ਤਾਂ ਨਿਕੰਮੀਆਂ ਨੇ। ਜਦੋਂ ਸਾਡਾ ਨਹੀਂ ਕੋਈ ਮਸਲਾ ਹੱਲ ਕਰਦੇ, ਪਰ ਸਾਡੇ ਵਾਸਤੇ ਤਾਂ ਨਿਕੰਮੀਆਂ ਨੇ, ਨਿਕੰਮੀਆਂ ਨੇ। ਸਰਕਾਰ ਦੇ ਵੀ ਨਾਲ ਰਲੇ ਬੰਦੇ, ਸਰਕਾਰ ਦੇ ਬੰਦੇ ਰਲੇ ਨੇ ਨਾਲ, ਚਿੱਟਾ ਨਹੀਂ ਬੰਦ ਕਰਾਉਂਦੇ। ਪੈਸੇ ਲੈ ਲੈ ਕੇ ਛੱਡ ਜਾਂਦੇ ਨੇ ਚਿੱਟੇ ਵਾਲਿਆਂ ਨੂੰ। ਸੱਤਰ ਥਾਣਾ ਛੱਡ ਜਾਂਦਾ ਚਿੱਟੇ ਵਾਲਿਆਂ ਨੂੰ, ਫੜ ਕੇ ਪੈਸੇ ਲੈ ਲੈਂਦੇ ਨੇ ਉਹਨਾਂ ਕੋਲੋਂ, ਸਗੋਂ ਉਹਨਾਂ ਦੀਆਂ ਬੁੜ।
ਜੀ।
ਕਹਿਣਾ ਚਾਹੁੰਦੇ ਜਿਹੜਾ ਚਿੱਟੇ ਕਰਕੇ ਇੱਕ ਹੋਰ ਮੌਤ ਹੋ ਗਈ ਹੈ?
ਆਈ ਤਾਂ ਸਰ ਸ- ਪ੍ਰਸ਼ਾਸਨ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਹੀ ਕਰਦੇ ਰਹੇ ਆ।
ਕਿੰਨੇ ਦਿਨ ਪਏ ਕਿੰਨੇ ਦਿਨ ਬਾਅਦ ਇਹ ਮੌਤ?
ਇਹ ਇੱਕ ਦਿਨ ਵੀ ਨਹੀਂ ਜੀ ਪੈਂਦਾ ਬਿਨ ਨਾਗਾ ਮੌਤਾਂ ਹੋ ਰਹੀਆਂ। ਚੌਥੀ ਤੋਂ ਪੰਜਵੀਂ ਮੌਤ ਹੈ ਸਾਡੇ ਪਿੰਡ ਦੇ ਵਿੱਚ, ਕੁੰਡੇ ਪਿੰਡ 'ਚ। ਤੇ ਪ੍ਰਸ਼ਾਸਨ ਤਾਂ ਕੁਛ ਨਹੀਂ ਕਰ ਰਿਹਾ ਇੱਥੇ। ਥਾਣੇਦਾਰ, ਐਸਐਚਓ ਸਾਰੇ ਹੋ ਗਏ ਨੇ, ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਹੀ ਨਹੀਂ ਗੌਲੀ। ਤੇ ਚਿੱਟਾ ਤਾਂ ਬਹੁਤ ਹੀ ਜ਼ਿਆਦਾ ਸਾਡੇ ਪਿੰਡ ਵੇਚ ਰਿਹਾ।
ਮਸਲੇ ਨੂੰ ਠੰਡੇ ਬਸਤੇ ਹੀ ਪਾਤਾ?
ਠੰਡੇ ਮਸਲੇ 'ਚ ਪਾਤਾ ਜੀ, ਗੌਰ ਹੀ ਨਹੀਂ ਕਰ ਰਹੀ ਸਰਕਾਰ।
ਮਸਲੇ
ਸਰਕਾਰਾਂ ਇੰਨੇ ਇੰਨੇ ਵਾਅਦੇ ਕਰਦੀਆਂ ਸੀ ਚਿੱਟਾ ਖਤਮ ਕਰਾਂਗੇ, ਸਗੋਂ ਅੱਗੇ ਪੁੜੀਆਂ 'ਚ ਸੀ, ਹੁਣ ਕਿੱਲੋਆਂ ਦੇ ਹਿਸਾਬ ਨਾਲ, ਕੁਆਂਟਲਾਂ ਦੇ ਹਿਸਾਬ ਨਾਲ। ਇਹ ਕਿੱਥੇ ਗਈਆਂ ਸਰਕਾਰਾਂ? ਇਹ ਵਾਅਦੇ ਇਹਨਾਂ ਦੇ ਬਸ ਖਬਰਾਂ ਲਵਾਉਣ ਲਈ ਹੁੰਦੇ ਜਾਂ ਚੈਨਲਾਂ ਤੇ ਬੋਲਣ ਲਈ ਹੁੰਦੇ ਨੇ। ਤੇ ਲੋਕਾਂ ਦੇ ਘਰਾਂ 'ਚ ਆਣ ਕੇ ਵੇਖਣ ਕੀ ਹਾਲ ਏ। ਭਾਂਡੇ ਵੇਚ ਵੇਚ ਚਿੱਟਾ ਪੀਤੀ ਜਾਂਦੇ ਨੇ, ਚਿੱਟਾ ਵੇਚਣ ਵਾਲੇ ਅਮੀਰ ਬਣੀ ਜਾਂਦੇ ਨੇ।
ਔਰਤਾਂ ਵਿਧਵਾ ਹੁੰਦੀਆਂ,
ਔਰਤਾਂ ਵਿਧਵਾ ਹੋਈ ਜਾਂਦੀਆਂ ਜੀ, ਜਿਨ੍ਹਾਂ ਦੇ ਮਰਨਗੇ ਵਿਧਵਾ ਹੀ ਹੋਣਗੀਆਂ।
ਮਾਵਾਂ ਦੇ ਪੁੱਤ,
ਮਾਵਾਂ ਦੇ ਪੁੱਤ, ਮਾਵਾਂ ਦੇ ਬੁਰੇ ਹਾਲ ਹੋਏ ਪਏ ਨੇ।
ਘਰਾਂ ਦੇ ਚਿਰਾਗ
ਚਿਰਾਗ ਬੁਝ ਗਏ ਜੀ ਘਰਾਂ ਦੇ ਬਿਲਕੁਲ। ਸਾਡੇ ਪਿੰਡ ਦਾ ਤਾਂ ਸੱਤਿਆਨਾਸ਼ ਹੋਇਆ ਪਿਆ ਜੀ। ਪ੍ਰਸ਼ਾਸਨ ਜਮਾਂ ਹੀ ਨਹੀਂ ਗੌਰ ਕਰਦਾ ਪਿਆ। ਆਉਂਦੇ ਨੇ, ਗੇੜਾ ਮਾਰ ਜਾਂਦੇ ਜੀ, ਉਸ ਤੋਂ ਬਾਅਦ ਕੁਛ ਵੀ ਨਹੀਂ।
ਫਾਰਮੈਲਿਟੀ ਪੂਰੀ।
ਫਾਰਮੈਲਿਟੀ ਪੂਰੀ ਕਰਦੇ ਨੇ।
ਅਸੀਂ ਤਾਂ ਨੇ ਕੋਈ ਸਰਕਾਰ ਸਾਡੀ ਸੁਣੇ, ਕੋਈ ਚੰਗੀ ਸਰਕਾਰ। ਸਰਕਾਰਾਂ ਤੇ ਵਿਸ਼ਵਾਸ ਤਾਂ ਹੈ ਨਹੀਂ। ਜੇ ਕੋਈ ਸਰ- ਚੰਗੀ ਸਰਕਾਰ ਬਣੇ ਤੇ ਉਹੀ ਇਹਨੂੰ ਬੰਦ ਕਰਾ ਸਕਦੀ, ਯੋਗੀ ਵਗਰੇ ਜਾਂ ਮੋਦੀ ਵਗਰੇ। ਹੋਰ ਸਾਨੂੰ ਕਿਸੇ ਸਰਕਾਰ ਤੇ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਉਹੀ ਇਹਨਾਂ ਚੀਜ਼ਾਂ ਨੂੰ ਨੱਥ ਪਾ ਸਕਦੇ ਨੇ, ਹੋਰ ਕੋਈ ਸਰਕਾਰ ਨਹੀਂ ਪਾ ਸਕਦੀ।
ਹੋਣਾ ਚਾਹੀਦਾ ਕੰਟਰੋਲ?
ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ, ਨਹੀਂ ਤਾਂ ਇਹ ਵੋਟਾਂ ਵੱਟੀ ਆਉਂਦੇ ਨੇ, ਜੇ ਨੌਜਵਾਨ ਹੀ ਮਰ ਗਏ, ਵੋਟਾਂ ਕਿੱਥੋਂ ਪੈਣਗੀਆਂ ਸਰਕਾਰਾਂ ਨੂੰ? ਇਹ ਵੋਟਾਂ ਦੇ ਨੇ ਸੱਕੇ, ਇਹਨਾਂ ਦੀ ਜ਼ਿੰਦਗੀ ਦੇ ਨਹੀਂ ਸੱਕੇ ਹੈਗੇ। ਵੋਟ ਦੀ ਸਾਰੀ ਦੁਨੀਆ ਸੱਕੀ ਹੈ, ਇਹਨਾਂ ਦੀ ਜ਼ਿੰਦਗੀ ਦੀ ਵੀ ਸੱਕੀ ਬਣਨ ਨਾ ਕਿ ਇਹਨਾਂ ਨੂੰ ਬਚਾਉਣਾ ਵੀ ਹੈ, ਨਸ਼ੇ ਤੋਂ ਵੀ ਬਚਾਈਏ। ਨਸ਼ੇ ਤੋਂ ਬਚਾਉਣ ਵੱਲ ਕਿਸੇ ਦਾ ਧਿਆਨ ਨਹੀਂ ਤੇ ਵੋਟਾਂ ਮੰਗਣਾ ਦਰ ਦਰ ਕੁੱਤਿਆਂ ਤਰ੍ਹਾਂ ਫਿਰਦੀਆਂ ਨੇ ਸਰਕਾਰਾਂ।
ਕਿੰਨੀ ਕੁ ਉਮਰ ਸੀ?
ਇਹਦੀ ਵੀਹ ਤੋਂ ਪੱਚੀ ਸਾਲ, ਚਾਰ ਬੱਚੇ ਆ ਜੀ।
ਕੀ ਨਾਮ ਸੀ?
ਦੋ ਕੁੜੀਆਂ, ਦੋ ਮੁੰਡੇ। ਮੁੰਡੇ ਦਾ ਨਾਂ ਰਣਜੀਤ ਤੇ ਸਨ ਆਫ ਬਸ਼ੀਰ। ਹਾਂਜੀ, ਕੁੰਡੇ ਪਿੰਡ ਦਾ, ਹਾਂਜੀ।
ਪਿੰਡ ਦਾ ਹੀ ਰਹਿਣ ਵਾਲਾ?